ਭਾਈ ਸੁਣਿਆ ਸਾਡੇ ਐਮਐਲਏ ਸਾਹਿਬ ਨੇ ਇੱਥੇ ਕਿਸ਼ਤੀਆਂ ਚਲਾਤੀਆਂ, ਬੜਾ ਗਾਹ ਪਿਆ ਹੋਇਆ ਸਾਡੇ ਸ਼ਹਿਰ 'ਚ। ਉਸਤਾਦ ਜੀ ਪੜ੍ਹੇ ਵੀ ਬਹੁਤ, ਜੁੰਡੇ ਵੀ ਬਹੁਤ ਪਟਾਏ ਉਸਤਾਦ ਜੀ ਨੇ ਉਰੇ। ਫਿਰ sorry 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 sorry, phone ਨਾ ਖੋਇਓ ਮੌਕੀ ਭਾਜੀ। ਉਹ ਮੇਰੇ ਤੋਂ ਡਰਦਾ, ਮੈਂ ਉਹ ਤੋਂ ਡਰਦਾ। ਉਹ ਅੱਛਾ। ਲਓ ਜੀ ਮਿੱਤਰੋ, ਗੁੱਡ ਮਾਰਨਿੰਗ, ਗੁੱਡ ਆਫਟਰਨੂਨ, ਜੋ ਵੀ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਆਪਣਾ ਨੈਕਸਟ ਡੇ। ਆਓ ਚੱਲੀਏ, ਚੱਲੇ ਆਪਾਂ ਬਲਾਚੌਰ ਨੂੰ। ਆਓ ਚੱਲੀਏ ਲੈ ਕੇ ਤੁਹਾਨੂੰ। ਲਓ ਜੀ ਚੱਲੀਏ। ਇਹ ਹੈ ਜੀ ਬਲਾਚੌਰ ਕਚਹਿਰੀਆਂ ਤਹਿਸੀਲ। ਇਹ ਆ ਮਿੱਤਰੋ ਬਲਾਚੌਰ, ਆ ਮੇਨ ਚੌਂਕ ਆ ਬਲਾਚੌਰ ਦਾ, ਆਹੀ ਬਾਜ਼ਾਰ ਆ। ਹੋ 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 ਹੋ। ਚੱਲ ਭਾਈ ਚੱਲ, ਚੱਲ ਵੀਰੇ ਚੱਲ। ਲਓ ਜੀ ਮਿੱਤਰੋ, ਕਰੋ ਦਰਸ਼ਨ ਬਲਾਚੌਰ ਦੇ। ਲਓ ਜੀ, ਚਾਹ ਦਾ ਆਨੰਦ ਮਾਣਦੇ ਹੋਏ। ਲਓ ਮਿੱਤਰੋ, ਅੱਜ ਤੇ ਬਲਾਚੌਰ ਦੇ ਹੋ ਗਏ ਕੰਮ ਸਾਡੇ ਪੂਰੇ। ਹੁਣ ਆਪਾਂ ਚੱਲੇ ਆ ਦਿਲਬਾਗ ਬਾਈ ਜੀ ਦੇ ਪਿੰਡ ਨੂਰਪੁਰ ਬੇਦੀ, ਤੇ ਬਾਈ ਜੀ ਦਾ ਬੇਟਾ ਢਿੱਲਾ ਹੋ ਗਿਆ, ਉਹਨਾਂ ਦਾ ਵੀ ਪਤਾ ਲੈ ਆਈਏ ਜਾ ਕੇ। ਆਓ ਤੁਹਾਨੂੰ ਅੱਜ ਫਿਰ ਇੱਧਰ ਪਹਾੜ ਦਿਖਾਉਂਦੇ ਆ, ਜਿਹੜੇ ਆਪਣੇ ਪੰਜਾਬ 'ਚ ਤੁਸੀਂ ਵੀ ਦੇਖੇ ਸ਼ਾਇਦ, ਮਤਲਬ ਇੱਥੇ ਨੇੜੇ ਤੇੜੇ ਲੋਕਾਂ ਨੇ ਤਾਂ ਦੇਖੇ ਹੋਣਗੇ ਜਿਹੜੇ ਲੋਕਲ ਨੇ, ਪਰ ਜਿਹੜੇ ਦੂਰੋਂ ਨੇ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ, ਉਹਨਾਂ ਨੇ ਨਹੀਂ ਦੇਖੇ ਹੋਣਗੇ ਵੀ ਪੰਜਾਬ 'ਚ ਵੀ ਇੱਦਾਂ ਦੇ ਪਹਾੜ ਨੇ। ਆਜੋ ਮਿੱਤਰੋ, ਤੁਹਾਨੂੰ ਅੱਜ ਪਹਾੜ ਦਿਖਾਉਂਦੇ ਆ। Let's go. ਲਓ ਵੀ ਮਿੱਤਰੋ, ਫਿਰ ਲਓ ਆਨੰਦ ਪਹਾੜਾਂ ਦਾ, ਦੇਖੀ ਚੱਲਿਓ ਹਾਲੇ ਨਜ਼ਾਰਾ ਅੱਗੇ ਦੀ ਅੱਗੇ। ਇਹ ਤਾਂ ਭਾਈ ਜੀ ਨਿਰਾ ਹੀ ਸਵਰਗ ਹੈ, ਨਿਰਾ ਹੀ ਸਵਰਗ।
ਮੌਂਕੀ ਭਾਜੀ ਹੁਣੇ ਵੀ ਹੈਗੇ ਨੇ। ਇਹ ਆ ਪੰਜਾਬ, ਪੰਜਾਬ ਆ ਮਿੱਤਰੋ, ਪੰਜਾਬ। ਆਹ ਦੇਖੋ ਮੌਂਕੀ ਭਾਜੀ ਹੁਣੇ ਰੋਟੀਆਂ ਪਾ ਕੇ ਗਏ ਆ ਕੋਈ ਸੁੱਕੀਆਂ, ਉਹ ਪ੍ਰਸ਼ਾਦਾ ਛਕ ਰਹੇ ਨੇ ਭਾਈ। ਹੈ ਆਨੰਦ ਕਿ ਨਹੀਂ? ਮਾਰਦੇ ਹੀ ਗੱਲਾਂ। ਪਹਾੜੀ ਪਹਾੜ ਆ ਸੁਦਾ, ਪਹਾੜੀ ਪਹਾੜ। ਬਹੁਤ ਨਜ਼ਾਰਾ ਬਾਈ ਜੀ, ਬਹੁਤ ਨਜ਼ਾਰਾ ਇੱਥੇ। ਬਹੁਤ ਮਤਲਬ ਬਹੁਤ ਤਾਂ ਨਹੀਂ, ਕਈ ਲੋਕਾਂ ਨੇ ਇੱਥੇ ਵਿੱਚ ਵਿੱਚ ਫਾਰਮ ਹਾਊਸ ਬਣਾਏ ਹੋਏ ਨੇ। ਪੂਰਾ ਆਨੰਦ ਬੰਨਦੇ ਆ ਲੋਕ ਇੱਥੇ ਆ ਕੇ। ਵਧੀਆ ਵੀ ਗੱਲ ਆ। ਉਹ ਤੁਹਾਡੀ ਦੂਜਾ ਕੂਣੀ ਮੋੜ ਆ ਗਿਆ ਸੀ, ਕੂਣੀ ਮੋੜ। ਬਾਕੀ ਇੱਥੇ ਲੁੱਟ ਘਸੁੱਟ ਦਾ ਤਾਂ ਕਦੇ ਮੈਂ ਸੁਣਿਆ ਨਹੀਂ ਹੈਗਾ ਰਾਤ ਬਰਾਤ ਨੂੰ ਵੀ ਭਾਈ। ਬਾਕੀ ਭਾਜੀ ਮਾੜੇ ਟਾਈਮ ਦਾ ਕੋਈ ਪਤਾ ਨਹੀਂ ਹੁੰਦਾ ਵੀ, ਕਿਉਂਕਿ ਰਾਤ ਨੂੰ ਇਹ ਤੁਹਾਡੇ ਸਾਹਮਣੇ ਹੀ ਆ, ਫਿਰ ਇੱਕ ਤਰ੍ਹਾਂ ਦਾ ਜੰਗਲ ਆ ਫਿਰ ਇਹ ਤਾਂ ਰਾਤ ਨੂੰ। ਪਰ ਇਹਦੇ ਏਰੀਏ 'ਚ ਸੁਣਿਆ ਨਹੀਂ ਕਦੇ। ਬਾਕੀ ਭਾਈ ਕਿਸਮਤ ਆਪਣੋ ਆਪਣੀ ਵੀ ਰਾਤ ਬਰਾਤ ਬੰਦਾ ਆਵੇ ਤਾਂ। ਦੇਖੋ ਤਾਂ ਸਹੀ ਮਿੱਤਰੋ ਨਜ਼ਾਰਾ। ਇੱਥੇ ਆ ਕੇ ਤਾਂ ਬੰਦੇ ਦਾ ਊਂ ਮਾਈਂਡ ਫਰੈਸ਼ ਹੋ ਜਾਂਦਾ ਅੱਧਾ ਤਾਂ। ਮਧੂ ਮੱਖੀਆਂ ਭੈਣ ਜੀ ਉਹਨੇ ਵੀ ਨੇ। ਸ਼ਾਇਦ ਭਾਜੀ ਹੁਣੇ ਰੱਖੇ ਹੋਏ ਨੇ, ਕੋਈ ਕਰਦਾ ਹੋਣਾ ਕੰਮ ਭਾਈ ਇੱਥੇ ਸ਼ਾਇਦ ਭਾਜੀ ਉਹਨਾਂ ਦਾ। ਐਦਾਂ ਨਹੀਂ ਹੈਗਾ ਵੀ ਇੱਥੇ ਕਿਤੇ ਜਾਨਵਰਾਂ ਦਾ ਵੀ ਖਿਆਲ ਨਹੀਂ ਰੱਖਿਆ ਜਾਂਦਾ। ਨੋ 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 ਨੋ। ਇੱਥੇ ਜਿਵੇਂ ਬਾਬਾ ਬੌੜੀ ਸਾਹਿਬ ਵਾਲੇ ਨੇ, ਹੋਰ ਸੰਤ ਮਹਾਂਪੁਰਖ, ਇੱਥੇ ਇਹਨਾਂ ਨੇ ਉਹ ਬਣਾਏ ਹੋਏ ਨੇ। ਆਹ ਦੇਖੋ ਜਿਵੇਂ ਇੱਦਾਂ ਪਾਣੀ ਪੀਣ ਨੂੰ, ਜਿਵੇਂ ਆ ਮੌਂਕੀ ਭਾਜੀ ਹੁਣੇ ਪੀ ਰਹੇ ਸੀ, ਇੱਦਾਂ ਪਾਏ ਹੋਏ ਨੇ। ਤੇ ਇੱਥੇ ਗੱਡੀ ਆਉਂਦੀ ਆ ਹਰ ਰੋਜ਼ ਤੇ ਸਵੇਰੇ ਪਾਣੀ ਭਰ ਕੇ ਜਾਂਦੇ ਆ ਇੱਥੇ, ਤੇ ਫਿਰ ਜਿਹੜੇ ਜਾਨਵਰ ਨੂੰ ਲੋੜ ਹੁੰਦੀ ਆ ਉਹ ਆਪਣੇ ਮੁਤਾਬਿਕ ਪੀ ਲੈਂਦਾ। ਇੱਕ ਥਾਂ ਤੇ ਨਹੀਂ ਬਣੇ, ਇਹ ਬਹੁਤ ਜਗ੍ਹਾ ਤੇ ਬਣੇ ਹੋਏ ਨੇ। ਪੂਰਾ ਮਤਲਬ ਖਿਆਲ ਰੱਖਿਆ ਜਾਂਦਾ ਮੌਂਕੀ ਭਾਜੀ ਉਹਨਾਂ ਦਾ।
ਬਾਕੀ ਸਨੇਕ ਭੈਣ ਜੀ ਹੁਣੇ ਵੀ ਆਉਂਦੇ ਹੋਣਗੇ, ਸਾਰੇ ਭੈਣ ਜੀ ਹੁਣੇ ਉੱਥੇ ਮਤਲਬ ਆਨੰਦ ਲੈ ਲੈ ਲੈਂਦੇ ਨੇ ਜਿਨ੍ਹਾਂ ਨੂੰ ਵੀ। ਆਹ ਦੇਖੋ, ਆਹ ਵੀ ਬਣਿਆ ਹੋਇਆ, ਪਾਣੀ ਪੂਰਾ ਫੁੱਲ ਆ ਇਹਨਾਂ 'ਚ। ਇਹ ਹੈ ਜੀ ਰਾਹ ਬਲਾਚੌਰ ਤੋਂ ਨੂਰਪੁਰ ਬੇਦੀ ਜਾਂਦੇ ਆ। ਆਹ ਦੇਖੋ, ਦਰਖਤ ਐਂ ਲੱਗਦੇ ਨੇ ਜਿਵੇਂ ਇਹਨਾਂ ਦੀ ਮਾਲਿਸ਼ ਕੀਤੀ ਹੁੰਦੀ ਹੈ ਹੁਣੇ। ਆਹ ਦੇਖੋ, ਆਹ ਬਣੇ ਹੋਏ ਨੇ। ਮੈਂ ਪੜ੍ਹੂੰਗਾ, ਇੱਥੇ ਸੁਸਾਇਟੀ ਦਾ ਨਾਮ ਵੀ ਲਿਖਿਆ ਹੋਇਆ ਸੀ ਜਿਨ੍ਹਾਂ ਨੇ ਵੀ ਕੰਮ ਕੀਤਾ। ਬਾਕੀ ਰੋਡ ਵਧੀਆ ਬਣਿਆ ਹੋਇਆ, ਸਾਫ ਸੁਥਰਾ ਰੋਡ ਨੇ, ਸਾਈਨ ਬੋਰਡ ਲੱਗੇ ਹੋਏ ਨੇ। ਵਲੋਗਿੰਗ ਕਰਨੀ ਮਿੱਤਰੋ ਕਿਹੜਾ ਸੌਖੀ ਆ। ਹੁਣ ਮੇਰਾ ਮੇਰੀ ਬਾਂਹ ਦੁਖਣ ਲੱਗ ਗਈ ਕਹਾਂ ਦਾ। ਦੇਖੋ, ਇਹ ਇਹ ਗੱਲ ਆ ਯਾਰ, ਇੰਨਾ ਇੰਨੀ ਅਸੀਂ ਵੀ ਐਫਰਟ ਕਰਦੇ ਆ ਹਨਾ ਫੋਨ ਚੱਕ ਕੇ, ਇਹ ਤੁਹਾਡਾ ਵੀ ਫਰਜ਼ ਬਣਦਾ ਯਾਰ, ਤੁਸੀਂ ਵੀ ਯਾਰ ਪਿਆਰ ਮੁਹੱਬਤ ਦਿਖਾਇਆ ਕਰੋ ਕਿ ਨਹੀਂ, ਕਿ ਕੋਈ ਗਲਤ ਹੈ? ਆਹ ਦੇਖੋ, ਸਾਈਨ ਬੋਰਡ ਵੀ ਲੱਗੇ ਹੋਏ ਨੇ। ਤੁਸੀਂ ਵੀ ਯਾਰ ਵੀਡੀਓ ਐ ਪਿਆਰ ਦਿਆ ਕਰੋ, ਸ਼ੇਅਰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਮੈਂਟ ਮਾਰ ਕੇ ਦੱਸ ਦਿਆ ਕਰੋ ਵੀ ਚੰਗੀ ਮਾੜੀ, ਸਾਨੂੰ ਵੀ ਪਤਾ ਲੱਗ ਜੇ ਕੁਛ। ਜੇ ਮੌਂਕੀ ਭੈਣ ਜੀ ਹੁਣੇ ਵੀ ਆ ਗਏ ਨੇ। ਆ ਭਾਜੀ ਹੁਣੇ ਬੈਠੇ ਨੇ, ਰੈਸਟ ਕਰ ਰਹੇ ਨੇ ਕਈ ਭਾਜੀ ਹੁਣੇ ਆ ਬੈਠੇ ਨੇ। ਆ ਦੇਖੋ, ਆ ਜਿਵੇਂ ਇਹਨਾਂ ਤੇ ਬੈਠੇ ਸੀ, ਇਹਨਾਂ 'ਚ ਪਾਣੀ ਦੀ ਗੱਲ ਕਰਦਾ ਸੀ ਮੈਂ। ਬਹੁਤ ਖਿਆਲ ਰੱਖਿਆ ਜਾਂਦਾ ਬਾਈ ਮੌਂਕੀ ਭਾਜੀ ਉਹਨਾਂ ਦਾ ਵੀ। ਆ ਚਿੱਟਾ ਪਹਾੜ ਆ ਗਿਆ ਭਾਈ। ਇਹ ਤਾਂ ਬੰਦਾ ਇੱਧਰ ਨੂੰ ਗੱਡੀ ਬਿਨਾਂ ਕਿਸੇ ਕੰਮ ਤੋਂ ਹੀ ਪਾ ਲੇ ਨਾ, ਬੰਦੇ ਦਾ ਮਾਈਂਡ ਊਂ ਫਰੈਸ਼ ਹੋ ਜਾਏ ਇੱਥੇ ਗੱਡੀ ਚਲਾ ਕੇ। ਆ ਮੱਖੀਆਂ ਭੈਣ ਜੀ ਹੁਣੇ, ਆ ਦੇਖੋ ਭਾਈ ਜੀ ਹੁਣੇ ਕੱਢ ਰਹੇ ਨੇ ਮੱਖੀਆਂ ਚੋਂ ਸ਼ਹਿਦ। ਆ ਲੱਗਿਆ ਹੋਇਆ ਮੱਖੀਆਂ ਭੈਣ ਜੀ ਉਹਨਾਂ ਤੋਂ ਸ਼ਹਿਦ ਚੋਇਆ ਜਾ ਰਿਹਾ ਸੀ। Very good, very good. ਦਰਖਤ ਸੁੱਕੇ ਵੀ ਬਹੁਤ ਨੇ ਇੱਥੇ ਵੈਸੇ, ਸੁੱਕੇ ਵੀ ਦਰਖਤ ਬਾਹਲੇ ਨੇ, ਉਮਰ ਹੋ ਗਈ ਹੋਊਗੀ ਵਿਚਾਰਿਆਂ ਦੀ। ਨਾ ਮੇਰਾ ਵੀ ਮਤਲਬ ਆਨੰਦ ਮੈਨੂੰ ਵੀ ਪੂਰਾ ਆ ਰਿਹਾ ਹੈ, ਬਾਂਹ ਚਾਹੇ ਮੇਰੀ ਦੁਖਣ ਲੱਗ ਗਈ, ਪਰ ਦੇਖੋ ਹਨਾ ਵੀ ਮੈਨੂੰ ਇਹ ਆ ਵੀ ਯਾਰ ਮੈਂ ਵੀ ਜੋ ਦੇਖ ਰਿਹਾ ਤੁਹਾਨੂੰ ਵੀ ਦਿਖਾਵਾਂ। ਵਾਹ ਜੀ ਵਾਹ। ਪਰ ਕੈਮਰਾ ਹਰ ਕੁਝ ਨਹੀਂ ਕੈਪਚਰ ਕਰਦਾ, ਪਰ ਕਰ ਵੀ ਲੈਂਦਾ ਕਈ ਵਾਰ, ਜਿਹੜੀ ਚੀਜ਼ ਨਹੀਂ ਵੀ ਕਰਨੀ ਹੁੰਦੀ ਉਹ ਕੈਮਰਾ ਕੈਪਚਰ ਕਰ ਲੈਂਦਾ। ਆਹ ਮੱਖੀਆਂ ਭੈਣ ਜੀ ਉਹਨੇ। ਉਹ ਵਾਹ ਜੀ ਵਾਹ।
ਲਓ ਜੀ, ਆਹ ਦੇਖੋ ਆਨੰਦ, ਪੂਰਾ ਜੰਗਲ ਆ, ਜੰਗਲ ਆ ਮਿੱਤਰੋ, ਜੰਗਲ ਹੈ, ਜੰਗਲ ਹੈ। ਆਹ ਦੇਖੋ, ਮੈਂ ਤੁਹਾਨੂੰ ਕਹੀ ਜਾਂਦਾ ਨਾ ਵੀ ਕੈਮਰਾ ਥੱਲੇ ਕਰਨ ਦਾ ਮੇਰਾ ਵੀ ਦਿਲ ਨਹੀਂ ਕਰਨਾ, ਕਿਉਂਕਿ ਅੱਗੇ ਦੀ ਅੱਗੇ ਨਜ਼ਾਰਾ ਹੋਰ ਵਧੀ ਜਾਣਾ, ਹੋਰ ਵਧੀ ਜਾਣਾ। ਨਹਾ ਰਹੇ ਨੇ ਮੌਂਕੀ ਭਾਜੀ ਹੁਣੇ, ਉਹ ਦੇਖੋ ਕਿੱਥੇ ਬੈਠੇ ਝੋਟੇ ਨਹਾ ਕੇ ਪੂਰੀ ਧੁੱਪ ਦਾ ਆਨੰਦ ਲੈਂਦੇ ਹੋਏ ਮੌਂਕੀ ਭਾਜੀ ਤੇ ਮੌਂਕੀ ਭੈਣ ਜੀ ਹੁਣੇ। ਅੱਗੇ ਦੀ ਅੱਗੇ ਮਿੱਤਰੋ ਹੋਰ ਸਵਾਦ ਹੈ। ਇਹ ਨਹੀਂ ਹੈਗਾ ਵੀ ਆਹ ਚੀਜ਼ ਦਿਖਾਤੀ ਤਾਂ ਕੈਮਰਾ ਬੰਦ ਕਰਦਾ, ਮੈਂ ਤਾਂ ਹੀ ਨਹੀਂ ਬੰਦ ਕਰ ਰਿਹਾ ਵੀ ਕੋਈ ਇੱਕ ਅੱਧੀ ਚੀਜ਼ ਮਿਸ ਨਾ ਹੋ ਜੇ। ਬਾਹਲਾ ਆਨੰਦ ਆ, ਅੱਗੇ ਦੀ ਅੱਗੇ ਹੋਰ ਵੀ ਆਨੰਦ ਹੈ। ਇਹ ਕਿਤੇ ਬਾਈ ਕਿਸੇ ਹਿਲ ਸਟੇਸ਼ਨ ਤੋਂ ਘੱਟ ਨਹੀਂ ਲੱਗਦਾ, ਸੀਰੀਅਸਲੀ ਇਹ ਕਿਸੇ ਹਿਲ ਸਟੇਸ਼ਨ ਤੋਂ ਘੱਟ ਨਹੀਂ ਹੈ। ਬਸ ਇੱਥੇ ਜਿੱਦਾਂ ਇੱਥੇ ਇਹਨਾਂ ਦਾ ਆਨੰਦ ਮਾਣਨ ਲਈ ਇੱਥੇ ਬਣੇ ਹੋਏ ਨੇ, ਇੱਕ ਕਿੱਕਰ ਰਿਜ਼ੋਰਟ ਬਣਿਆ ਹੋਇਆ ਹੈ, ਇੱਕ ਬਰੋਟਾ ਫਾਰਮ ਬਣਿਆ ਹੋਇਆ, ਮਤਲਬ ਇੱਦਾਂ ਦੇ ਤਿੰਨ ਚਾਰ ਬਣੇ ਹੋਏ ਨੇ ਜਿਹੜੇ ਜੰਗਲ ਦੇ ਬਿਲਕੁਲ ਵਿੱਚ ਬਣੇ ਹੋਏ ਨੇ। ਜਿਵੇਂ ਕਿਸੇ ਨੇ ਆਨੰਦ ਲੈਣਾ ਹੋਵੇ ਨਾ ਇਹੋ ਜਿਹੀ ਚੀਜ਼ ਦਾ, ਕਿਉਂ ਉਹਦੇ 'ਚ ਤਾਂ ਬਰੋਟਾ ਫਾਰਮ ਤਾਂ ਮਤਲਬ ਵਧੀਆ ਉਹ ਵੀ ਘੁੰਮਣ ਨੂੰ, ਪਰ ਕਿੱਕਰ ਲੌਜ 'ਚ ਸਾਰਾ ਕੁਛ ਹੁੰਦਾ ਹੈ ਨਾ ਉੱਥੇ, ਮਤਲਬ ਗੋਲਫ ਕੋਰਟ ਬਣਿਆ ਹੋਇਆ ਉੱਥੇ, ਨਾਈਟ ਸਫਾਰੀ ਵੀ ਹੁੰਦੀ ਆ, ਹੈ ਨਾ ਜੀ। ਅਤੇ ਉਹ ਮਤਲਬ ਪੂਰਾ ਆਫ ਰੋਡਿੰਗ ਊਫ ਰੋਡਿੰਗ ਸਾਰਾ ਮਾਹੌਲ ਆ ਉੱਥੇ, ਏ ਟੂ ਜ਼ੈਡ ਮਤਲਬ ਐਕਟੀਵਿਟੀਜ਼ ਕਰਨ ਨੂੰ ਬਹੁਤ ਨੇ ਉੱਥੇ, ਬੰਦਾ ਬੋਰ ਨਹੀਂ ਹੁੰਦਾ। ਉਹ ਆਹੀ ਦੇਖ ਲਓ, ਇਹੋ ਜਿਹੇ ਪਹਾੜਾਂ 'ਚ ਬਣਿਆ ਹੋਇਆ ਉਹ, ਅਠਾਰਾਂ ਸੌ ਏਕੜ 'ਚ ਬਣਿਆ ਹੋਇਆ ਉਹ, ਅਤੇ ਇਹੋ ਜਿਹੇ ਪਹਾੜਾਂ 'ਚ ਹੀ ਬਣਿਆ ਹੋਇਆ। ਦੇਖੋ ਤਾਂ ਸਹੀ ਮਿੱਤਰੋ, ਮੈਨੂੰ ਲੱਗਦਾ ਵੀ ਰੁਕਣਾ ਚਾਹੀਦਾ ਮੈਨੂੰ ਇੱਥੇ ਕਿਤੇ, ਤੁਹਾਨੂੰ ਆਨੰਦ ਦਿਖਾਵਾਂ ਇੱਕ ਅੱਧਾ ਪਿਆਰ ਮੁਹੱਬਤ ਨਾਲ। ਵਾਹ ਜੀ ਵਾਹ, ਬਣਦੀ ਗੇਮ ਕਿ ਨਹੀਂ? ਲਓ ਭਾਜੀ ਤੁਸੀਂ ਜਾਓ, ਕੋਈ ਗੱਲ ਨਹੀਂ, ਅਸੀਂ ਤਾਂ ਬਾਅਦ ਚੋਂ ਜਾ ਕੇ ਕਰ ਲਾਂਗੇ ਜਿਹੜਾ ਕੰਮ ਕਰਨਾ, ਤੁਸੀਂ ਪਹਿਲਾਂ ਕਰ ਲਓ। ਯਾਰ ਇੱਥੇ ਰੁਕਦਾ ਮੈਂ, ਇੱਥੇ ਤੁਹਾਨੂੰ ਰੋਕ ਕੇ ਦਿਖਾਉਣਾ। ਆਹ ਦੇਖੋ ਇੱਧਰਲੇ ਪਾਸੇ ਦਾ ਮਾਹੌਲ, ਤੁਸੀਂ ਵੀ ਕਹੋਗੇ ਆਹ ਦੇਖੋ ਇੱਥੇ ਲਾਉਣਾ ਗੱਡੀ। ਦੇਖੋ ਉੱਦਾਂ ਮੈਂ ਕਦੇ ਰੋਕ ਕੇ ਖੁਸ਼ ਨਹੀਂ ਹੁੰਦਾ, ਬਾਹਰ ਗਰਮੀ ਬਹੁਤ ਆ, ਪਰ ਦੇਖੋ ਹੁਣ ਤੁਹਾਡਾ ਪਿਆਰ ਹੈ ਮਿੱਤਰੋ, ਤੁਹਾਡੇ ਪਿਆਰ ਕਰਕੇ ਹੁਣ ਸਾਰਾ ਕੁਛ ਕਰਨਾ ਪਊਗਾ। ਓ ਵਾਹ ਜੀ ਵਾਹ, ਵਾਹ ਜੀ ਵਾਹ। ਇਹ ਤੁਹਾਨੂੰ ਦਿਖਾਇਆ ਜਾਵੇ ਜਾਂ ਨਾ ਦਿਖਾਇਆ ਜਾਵੇ, ਪਰ ਦਿਖਾ ਹੀ ਦਿੰਦੇ ਹਾਂ। ਦੇਖੋ ਬੱਲਾ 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 ਬੱਲਾ। ਮਤਲਬ ਮੈਨੂੰ ਲੱਗਦਾ ਕੋਈ ਟਰੈਕਿੰਗ ਟਰੂਕਿੰਗ ਦਾ ਰਾਹ, ਜਿਹੜੇ ਮਤਲਬ ਲਾਗ ਪਾਸ ਕੋਈ ਪਿੰਡ ਹੋਣਗੇ ਜਾਂ ਕੁਛ ਹੋਊਗੇ। ਵੈਸੇ ਪਿੰਡ ਨੇੜੇ ਤੇੜੇ ਦਿਖਿਆ ਕੋਈ ਨਹੀਂ ਮੈਨੂੰ, ਪਰ ਉਹ ਉੱਥੇ ਟਰੈਕਿੰਗ ਵਾਸਤੇ ਨਾ ਉੱਥੇ ਰਾਹ ਇੱਕ ਬਣਿਆ ਹੋਇਆ, ਮਤਲਬ ਰਾਹ ਜਿਹਾ ਬਣਿਆ ਹੋਇਆ। ਦੇਖੋ, ਟਰੈਕਿੰਗ ਕਰੀ ਜਾਵੇ ਇੱਥੇ, ਕਿੰਨਾ ਸਵਾਦ ਆਵੇ ਹਨਾ। ਪੂਰੇ ਆਪਣੇ ਗੇਅਰ ਪਾ ਕੇ ਕਰਿਆ ਜਾਵੇ, ਕਿੰਨਾ ਆਨੰਦ ਆਵੇ। ਓਏ ਹੋਏ ਹੋਏ ਹੋਏ। ਓਹੋ, ਮੌਂਕੀ ਭਾਜੀ ਹੁਣੇ ਆ ਗਏ। Sorry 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 sorry, phone ਨਾ ਖੋਇਓ ਮੌਂਕੀ ਭਾਜੀ। ਉਹ ਮੇਰੇ ਤੋਂ ਡਰਦਾ, ਮੈਂ ਉਹ ਤੋਂ ਡਰਦਾ। ਉਹ ਅੱਛਾ, ਮੌਂਕੀ ਭੈਣ ਜੀ ਹੁਣੇ ਉਰੇ ਹੀ ਬੈਠੇ ਨੇ ਇੱਕ। ਉਹ ਮੇਰੇ ਤੋਂ ਡਰਦਾ, ਮੈਂ ਉਹ ਤੋਂ ਡਰਦਾ। ਹੋਰ ਵੀ ਆ ਗਏ ਨੇ। ਉਹਨਾਂ ਨੂੰ ਲੱਗਿਆ ਵੀ ਮੈਂ ਕੁਝ ਖਾਣ ਨੂੰ ਪਾਉਂਗਾ, ਬਟ ਯਾਰ ਸੌਰੀ ਭਾਜੀ, ਮੇਰੇ ਕੋਲ ਵੀ ਕੁਝ ਨਹੀਂ ਹੈਗਾ। ਮੇਰੇ ਕੋਲ ਜੇ ਕੁਝ ਹੁੰਦਾ ਤਾਂ ਮੈਂ ਜ਼ਰੂਰ ਖਵਾਉਂਦਾ। ਮੇਰੇ ਕੋਲ ਸਿਰਫ ਚਿੰਗਮ ਪਈਆਂ ਨੇ, ਉਹ ਤੁਹਾਡੇ ਕੰਮ ਦੀਆਂ ਨਹੀਂ ਹੈਗੀਆਂ, ਤੁਹਾਡਾ ਕੰਮ ਖਰਾਬ ਹੋ ਜਾਊਗਾ ਉਹਦੇ ਨਾਲ। ਸੋ ਇਹ ਬਾਤ ਹੈ, ਚਲੋ ਕੋਈ ਗੱਲ ਨਹੀਂ। ਚਲੋ ਮਿੱਤਰੋ, ਹੁਣ ਮੇਰੀ ਵੀ ਬਾਂਹ ਨੂੰ ਦਿਓ ਆਰਾਮ ਤੇ ਫਿਰ ਮੈਂ ਅੱਗੇ ਜਾ ਕੇ ਤੁਹਾਨੂੰ ਹੋਰ ਜੇ ਕੋਈ ਵਧੀਆ ਆਉਂਦਾ ਵਿਊ ਤਾਂ ਮੈਂ ਰੋਕ ਕੇ ਜ਼ਰੂਰ ਦਿਖਾਊਂਗਾ। ਜੇ ਨਾ ਦਿਖਾਇਆ ਤਾਂ ਫਿਰ ਮੈਂ ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਕੇ ਹੀ ਕਰੂੰਗਾ ਫਿਰ ਅਗਲਾ ਪ੍ਰੋਸੈਸ ਜਿਹੜਾ ਕਰਨਾ ਹੈ। ਠੀਕ ਹੈ ਜੀ, ਓਕੇ ਮਿੱਤਰੋ, ਓਕੇ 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 ਓਕੇ। ਉਹ ਤੁਹਾਡੀ, ਇਹ ਕਿਹੜਾ ਸੌਖਾ ਕੰਮ ਆ। ਗੱਡੀ ਬਾਈ ਵੀ ਦੇਖਦਾ ਵੀ ਕਿਤੇ ਖਾਧੀ ਪੀਤੀ ਲੱਗਦੀ ਹੈ ਇਹਦੀ, ਜਿਹੜਾ ਗੱਡੀ ਟੇਢੀ ਵਿੰਗੀ ਚਲਾਉਂਦਾ। ਇਹ ਤਾਂ ਰਿਸਕੀ ਜੌਬ ਆ ਪਰ ਮਿੱਤਰੋ। ਠੀਕ ਹੈ, ਚਲੋ ਟੇਕ ਕੇਅਰ। ਚਲਾਉਣਾ ਤਾਂ ਚਾਹੀਦਾ ਨਹੀਂ ਵੈਸੇ ਮੈਨੂੰ ਕੈਮਰਾ ਗੱਡੀ ਚਲਾਉਂਦੇ ਹੋਏ, ਪਰ ਚਲੋ ਕੋਈ ਗੱਲ ਨਹੀਂ। ਇੰਨਾ ਕੁ ਪਿਆਰ ਦੇ ਦਿਓ ਮਿੱਤਰੋ, ਮੈਂ ਬੰਦਾ ਹੀ ਰੱਖ ਲਾਂ ਇੱਕ ਕੈਮਰਾ ਫੜਨ ਨੂੰ। ਇੱਕ ਉਹਨੂੰ ਲੈ ਕੇ ਦੇਵਾਂ ਕੈਮਰਾ, ਬਸ ਉਹਨੂੰ ਕਹਿਣਾ ਤੂੰ ਕੁਛ ਕਰਨਾ ਨਹੀਂ, ਬਸ ਤੂੰ ਮੈਨੂੰ ਹੀ ਫਿਲਮਾਈ ਜਾਣਾ, ਮਤਲਬ ਮੈਨੂੰ ਮੈਨੂੰ ਹੀ ਰਿਕਾਰਡ ਕਰਨਾ ਤੂੰ। ਠੀਕ ਹੈ ਨੀ? ਇੰਨਾ ਕੁ ਮਤਲਬ ਪਿਆਰ ਮੁਹੱਬਤ ਦਿਖਾ ਦਿਓ ਮੇਰੇ ਨਾਲ। ਮੰਦਰ ਦੇਖੋ ਮਿੱਤਰੋ, ਕਿੰਨਾ ਸੋਹਣਾ ਹੈ, ਕਿੰਨਾ ਉੱਪਰ ਜਾ ਕੇ ਬਣਾਇਆ ਹੋਇਆ ਆ। ਉਹਦਾ ਪਾਰਕ ਹੈ, ਬਹੁਤ ਉੱਚਾ ਹੈ, ਬਹੁਤ ਉੱਚਾ ਆ। ਪਿੰਡ ਆ ਨੇੜੇ ਇੱਕ, ਉੱਥੋਂ ਹਲੇ ਮੈਂ ਥੋੜ੍ਹੀ ਕੁ ਦੂਰ ਹੀ ਆਇਆ, ਦੋ ਕੁ ਕਿਲੋਮੀਟਰ। ਬਹੁਤ ਉੱਚਾ ਮੰਦਰ ਬਣਾਇਆ, ਬਹੁਤ ਸੋਹਣਾ ਮੰਦਰ ਸੀ। ਆ ਮਿੱਤਰੋ, ਦੇਖ ਲਓ ਕੈਮਰੇ ਦਾ ਕਿੱਡਾ ਪ੍ਰਭਾਵ ਪੈਂਦਾ ਆ। ਮੈਂ ਤੇਲ ਪਾਉਣਾ ਹੀ ਭੁੱਲ ਗਿਆ ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕਿਤੇ ਨੇੜੇ ਤੇੜੇ ਮੈਨੂੰ ਪੰਪ ਵੀ ਮਿਲਣਾ। ਤੇ ਲਾਈਟ ਵੀ ਬਲਿੰਕ ਕਰਨ ਲੱਗ ਗਈ ਗੱਡੀ ਦੀ। ਦੇਖ ਲਓ ਹੁਣ, ਇਹ ਵੀ ਇੱਕ ਵੱਡਾ ਰਿਸਕ ਹੋ ਚੁੱਕਿਆ ਹੈ। ਪਹਿਲਾਂ ਡਰਾਈਵਿੰਗ ਕੀਤੀ ਪਹਾੜਾਂ 'ਚ, ਦੇਖ ਲਓ ਕੈਮਰਾ ਫੜ ਕੇ, ਹਾਂਜੀ, ਹੁਣ ਇੱਕ ਆਹ ਦੂਜਾ ਰਿਸਕ ਹੋ ਗਿਆ।
ਕੀ ਕਰੀਏ, ਕੀ ਕਰੀਏ? ਪੰਪ ਮੈਨੂੰ ਲੱਗਦਾ ਨਹੀਂ ਵੀ ਨੇੜੇ ਤੇੜੇ ਹੁਣ। ਜੇ ਪੰਪ ਹੋਵੇ ਵੀ, ਹੁਣ ਚੰਗੇ ਮਾੜੇ ਦਾ ਵੀ ਫਰਕ ਪੈਂਦਾ ਨਾ। ਲਓ ਜੀ, ਇੱਕ ਹੋਰ ਸਿਰੀ ਸਿਆਪਾ ਸਾਡੇ ਗਲ ਵਿੱਚ ਪੈ ਚੁੱਕਿਆ ਹੈਗਾ। ਕੋਈ ਗੱਲ ਨਹੀਂ, ਗਾਂਹ ਜਾ ਕੇ ਦੇਖਦੇ ਹਾਂ ਕੀ ਬਣਦਾ, ਕੁਛ ਨਾ ਕੁਛ ਤਾਂ ਮਿਲੇਗਾ। ਲੋ ਮਿੱਤਰੋ, ਪੰਪ ਤਾਂ ਆਪਾਂ ਨੂੰ ਮਿਲ ਗਿਆ ਸੀ, ਨੇੜੇ ਹੀ ਆ ਗਿਆ ਸੀ ਯਾਰ। ਬੜਾ ਵਧੀਆ ਪੰਪ ਆ। ਮੈਂ ਐਵੇਂ ਨਿੰਦੀ ਗਿਆ ਵੀ ਪਤਾ ਨਹੀਂ ਪੰਪ ਚੰਗਾ ਮਾੜਾ ਮਿਲੂ, ਨਹੀਂ ਮਿਲੂ। ਬੜਾ ਵਧੀਆ ਪੰਪ ਮਿਲ ਗਿਆ ਯਾਰ, ਟੌਪ ਦਾ ਪੰਪ ਹੈ ਐਚ ਪੀ ਵਾਲਿਆਂ ਦਾ, ਹਿਮਾਚਲ ਪ੍ਰਦੇਸ਼ ਵਾਲਿਆਂ ਦਾ। ਉਹ ਹਿੰਦੁਸਤਾਨ ਪੈਟਰੋਲੀਅਮ ਆ ਮਿੱਤਰੋ, ਹਿਮਾਚਲ ਪ੍ਰਦੇਸ਼ ਨਾ ਸਮਝਿਓ ਹੋਰ ਕਿਤੇ ਮੇਰਾ ਮਜ਼ਾਕ ਉਡਾਓ ਵੀ ਇਹਨੂੰ ਕੁਛ ਨਹੀਂ ਪਤਾ। ਵਧੀਆ ਪੰਪ ਮਿਲ ਗਿਆ, ਵਧੀਆ। ਦੇਖੋ ਮਿੱਤਰੋ, ਬੰਦਾ ਉਮਰ ਦੇ ਹਿਸਾਬ ਨਾਲ ਸਿਆਣਾ ਵੀ ਹੋ ਜਾਂਦਾ ਹਨਾ। ਪਹਿਲਾਂ ਪਰਵਾਹ ਨਹੀਂ ਸੀ ਕਰਦੇ, ਹੁਣ ਜੇ ਕਿਸੇ ਦਾ ਪਤਾ ਲੈਣ ਜਾਣਾ ਹੈ ਤਾਂ ਫਲ ਫਰੂਟ ਲੈ ਕੇ ਜਾਣਾ ਚਾਹੀਦਾ। ਸਿਆਣੇ ਬਣੋ, ਸਿਆਣੇ। ਲਓ ਵੀ ਮਿੱਤਰੋ, ਹੁਣ ਗਏ ਆਪਾਂ ਥੱਕ, ਚੱਲਦੇ ਆਂ ਵਾਪਸ ਘਰ ਨੂੰ ਨੂਰਪੁਰ ਬੇਦੀ ਤੋਂ। ਇੱਥੇ ਆਪਾਂ ਦਿਲਬਾਗ ਬਾਈ ਦੇ ਬੇਟੇ ਦਾ ਪਤਾ ਲੈਣ ਆਏ ਸੀ। ਹੁਣ ਬੰਦਾ ਸਾਡਾ ਕਾਇਮ ਹੈ ਤੇ ਬਾਈ ਦੇ ਘਰੇ ਪੀਤੀ ਚਾਹ ਤੇ ਆਪਾਂ ਹੁਣ ਚੱਲੇ ਆਂ ਵਾਪਸ ਆਪਣੇ ਘਰ। ਇਹ ਤੋਂ ਪਹਿਲਾਂ ਹਨੇਰਾ ਹੋ ਜੇ, ਘਰ ਪਹੁੰਚ ਜਾਣਾ ਚਾਹੀਦਾ। ਘਰ ਜਾ ਕੇ ਵੀ ਹਾਜ਼ਰੀ ਲਵਾ ਦੇਣੀ ਚਾਹੀਦੀ ਆਪਣੀ ਹਨੇਰੇ ਤੋਂ ਪਹਿਲਾਂ ਪਹਿਲਾਂ। ਫਿਰ ਉਹ ਤੋਂ ਬਾਅਦ ਜਾਣਾ ਆਪਾਂ ਇੱਕ ਹੋਰ ਮੀਟਿੰਗ ਤੇ। ਲਓ, ਇਹ ਆ ਸਾਡਾ ਉਹ ਆ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ। ਇਹ ਆ ਗਿਆ ਜੀ ਸਾਡਾ ਸਤਲੁਜ ਦਰਿਆ, ਇਹਨੂੰ ਕਹਿੰਦੇ ਨੇ ਹੈੱਡ ਵਾਲਾ ਪੁਲ। ਭਾਈ ਸੁਣਿਆ ਸਾਡੇ ਐਮਐਲਏ ਸਾਹਿਬ ਨੇ ਇੱਥੇ ਕਿਸ਼ਤੀਆਂ ਚਲਾਤੀਆਂ, ਬੜਾ ਗਾਹ ਪਿਆ ਹੋਇਆ ਸਾਡੇ ਸ਼ਹਿਰ 'ਚ। Boat club, boat club, boat club. ਮਿੱਤਰੋ, ਬੋਟ ਕਲੱਬ ਨਹੀਂ ਇਹ ਇਕੱਲਾ, ਬੋਟਿੰਗ ਸਟਾਰਟ ਹੋਈ ਆ। ਦੋ ਕਿਸ਼ਤੀਆਂ ਪਾ ਕੇ ਬੋਟ ਕਲੱਬ ਦੀ ਰੀਸ ਨਹੀਂ ਹੋ ਜਾਣੀ। ਬੋਟ ਕਲੱਬ ਦਾ ਉਦਣ ਮੰਨਾਂਗੇ ਜਿੱਦਣ ਜਿੱਦਾਂ ਪਹਿਲਾਂ ਸਾਡੇ ਪਿੰਕਾਸ਼ੀਆ ਦੀ ਇਮਾਰਤ ਬਣੀ ਹੁੰਦੀ ਸੀ, ਉੱਦਾਂ ਹੀ ਬਣੇ, ਸਾਰਾ ਕੁਝ ਉੱਦਾਂ ਹੋਵੇ, ਹਨਾ। ਚਲੋ ਵਧੀਆ ਗੱਲ ਆ, ਨਵੀਂ ਬਿਲਡਿੰਗ ਬਣ ਜੇ, ਸਭ ਕੁਝ ਹੋ ਜੇ, ਅਸੀਂ ਤਾਂ ਫੇਰ ਮੰਨਾਂਗੇ ਵੀ ਇਹ ਬੋਟ ਕਲੱਬ ਆ। ਆਹ ਚਾਰ ਕਿਸ਼ਤੀਆਂ ਹੀ ਚੱਲਣੀਆਂ, ਇਹ ਅੱਜ ਚੱਲੀਆਂ, ਪਹਿਲਾਂ ਵੀ ਚੱਲੀਆਂ ਸੀ ਇੱਕ ਵਾਰ। ਹਾਂਜੀ, ਉਹ ਚਾਰ ਦਿਨ ਚੱਲੀਆਂ, ਫਿਰ ਉਹਨਾਂ ਦੀ ਵੀ ਹਵਾ ਨਿਕਲ ਗਈ। ਹੁਣ ਇਹ ਵੀ ਦੇਖ ਲੈਂਦੇ ਕਿੰਨੇ ਦੇਰ ਚੱਲਦੀਆਂ ਨੇ। ਠੀਕ ਹੈ ਜੀ, ਉੱਥੇ ਪੂਰਾ ਮਾਹੌਲ ਰਚਿਆ ਜਾਵੇ ਪਿੰਕਾਸ਼ੀ ਵਾਂਗੂ, ਫਿਰ ਉਹਨੂੰ ਬੋਟ ਕਲੱਬ ਕਹਾਂਗੇ। ਚਾਰ ਕਿਸ਼ਤੀਆਂ ਨੂੰ ਅਸੀਂ ਬੋਟ ਕਲੱਬ ਨਹੀਂ ਕਹਿ ਸਕਦੇ। ਇਹ ਗਲਤ ਹੈ ਜੀ ਗੱਲ। ਚਲੋ ਬੰਦੇ ਨੇ ਇਨੀਸ਼ੀਏਟਿਵ ਕੀਤਾ ਏ, ਹੈ ਨਾ, ਇੱਕ ਉਹ ਕੀਤਾ, ਵਧੀਆ ਗੱਲ ਆ, ਚੰਗੇ, ਅਸੀਂ ਮਾੜਾ ਨਹੀਂ ਕਹਿੰਦੇ, ਬਟ ਇਹਨੂੰ ਬੋਟ ਕਲੱਬ ਦਾ ਨਾਮ ਦੇਣਾ ਹਾਲੇ ਦੁਬਾਰਾ, ਉਸ ਗੱਲ ਨਾਲ ਮੈਂ ਸਹਿਮਤ ਨਹੀਂ। ਵਧੀਆ ਗੱਲ ਆ, ਮਿਹਨਤ ਕੀਤੀ ਆ, ਬੋਟ ਬੋਟ ਲੈ ਕੇ ਆਏ ਆ, ਕਿਸੇ ਨੇ ਇਨਵੈਸਟਮੈਂਟ ਕੀਤੀ ਹੋ, ਸਭ ਕੁਛ ਉਹ ਮੰਨਿਆ, ਠੀਕ ਹੈ, ਬਟ ਉੱਥੇ ਪੂਰਾ ਪ੍ਰਬੰਧ ਉੱਦਾਂ ਦਾ ਹੋਵੇ ਜਿੱਦਾਂ ਪਹਿਲਾਂ ਹੁੰਦਾ ਸੀ, ਫਿਰ ਸਵਾਦ ਆਵੇ ਗੱਲ ਦਾ। ਬਾਕੀ ਭਾਈ ਗੁੱਡ ਲੱਕ, ਚੰਗਾ ਕੰਮ ਆ। ਇਹ ਹੈ ਜੀ ਸਾਡੇ ਸ਼ਹਿਰ ਦਾ ਸਰਕਾਰੀ ਕਾਲਜ, ਬਹੁਤ ਮਸ਼ਹੂਰ ਕਾਲਜ ਹੈ ਇਹ ਪੰਜਾਬ ਦਾ। ਕਹਿੰਦੇ ਭਾਈ ਇੱਥੇ ਉਸਤਾਦ ਜੀ ਵੀ ਪੜ੍ਹੇ ਹੋਏ ਨੇ। ਉਸਤਾਦ ਜੀ ਪੜ੍ਹੇ ਵੀ ਬਹੁਤ, ਜੁੰਡੇ ਵੀ ਬਹੁਤ ਪਟਾਏ ਉਸਤਾਦ ਜੀ ਨੇ ਉਰੇ। ਫਿਰ ਉੱਥੇ ਵੀ ਪੜ੍ਹੇ ਨੇ ਬਾਈ, ਚੰਡੀਗੜ੍ਹ ਚਲੇ ਗਏ ਸੀ ਫਿਰ ਉਸਤਾਦ ਜੀ, ਵੱਡੇ ਹੋ ਗਏ ਸੀ ਨਾ। ਆਹ ਮੁੰਡਾ ਨਾਰੀਅਲ ਵਾਲਾ ਭਾਈ, ਇਹ ਤੋਂ ਨਾਰੀਅਲ ਪੀਆ ਕਰੋ ਸਾਡੇ ਸ਼ਹਿਰ ਵਾਲਿਓ ਆਪਣਾ। ਇਹ ਹੈ ਜੀ ਸਾਡੇ ਸ਼ਹਿਰ ਦੇ ਮਸ਼ਹੂਰ ਡਰਾਈ ਕਲੀਨਰ ਰੋਜ਼ ਵਾਈਟ। ਮੈਂ ਕਹਿੰਦਾ ਜੀ ਇਹ ਵੀ ਇੱਕ ਕੀੜਾ ਹੀ ਹੈ, ਇਹ ਇਹ ਵੀ ਇੱਕ ਕੀੜਾ ਹੀ ਹੈ। ਜੇ ਤੁਸੀਂ ਇਹਨਾਂ ਤੋਂ ਡਰਾਈ ਕਲੀਨ ਕਰਾ ਕੇ ਕੋਈ ਕੱਪੜਾ, ਖਾਸ ਕਰ ਕੁੜਤਾ ਪਜਾਮਾ, ਵੈਸੇ ਤਾਂ ਸਾਰੇ ਕੱਪੜੇ ਏ ਟੂ ਜ਼ੈਡ ਅਲਟੀਮੇਟ ਕਰਦੇ ਆ, ਜੇ ਤੁਸੀਂ ਕੁੜਤਾ ਪਜਾਮਾ ਇਹਨਾਂ ਤੋਂ ਡਰਾਈ ਕਲੀਨ ਕਰਾ ਕੇ ਕਰਾ ਪਵਾ ਲਿਆ ਪਾ ਲਿਆ ਨਾ ਇੱਕ ਵਾਰ, ਮੈਂ ਕਹਿੰਦਾ ਛੱਡ ਦੋ ਗੱਲ, ਕੀੜਾ ਹੈ ਬਈ ਕੀੜਾ, ਭੁੱਲ ਜਾਓਗੇ।
ਮਿੱਤਰੋ, ਤੂਫਾਨ ਹੀ ਆ ਗਿਆ ਤੂਫਾਨ। ਤੁਹਾਡੀ ਓਏ, ਕਿੰਨੀ ਮਿੱਟੀ ਉੱਡ ਰਹੀ ਆ। ਪੂਰਾ ਤੂਫਾਨ ਆ ਗਿਆ ਇੱਕੋ ਦਮ। ਚਲੋ ਜੀ, ਮੈਂ ਕਿਹਾ ਵੀਡੀਓ ਤਾਂ ਐਂਡ ਕਰਨੀ ਓ ਆ। ਓਏ ਹੋਏ।
ਲਓ ਵੀ ਮਿੱਤਰੋ, ਗੁੱਡ ਨਾਈਟ। ਇਹ ਸੀ ਆਪਣਾ ਦੋ ਦਿਨਾਂ ਦਾ ਵਲੌਗ, ਠੀਕ ਹੈ ਜੀ, ਤੇ ਨੈਕਸਟ ਵਲੌਗ ਤੇ ਮਿਲਦੇ ਹਾਂ। ਧਿਆਨ ਰੱਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਰੱਬ ਰਾਖਾ।